ਬਾਈ ਤੈਨੂੰ ਬੰਨੀ ਫਿਰਦੇ ਆ ਇਹ।
ਇਹ ਸੱਟਾਂ ਫੇਟਾਂ ਜਿਹੀਆਂ ਲੱਗ ਗਿਆ ਮਾਰਨ, ਫਿਰ ਅਸੀਂ ਇਹਨੂੰ ਸੰਗਲ ਲਾਤਾ। 2 ਸਾਲ ਵਾਂਗੂ ਸੰਗਲ ਲਾ ਕੇ ਰੱਖਿਆ। ਇਹਨੇ ਮੀਂਹ ਪੈਂਦੇ ਸੀ ਆਪਦਾ ਇੱਕ ਕਮਰਾ ਖੜਾ ਕਰ ਲਿਆ। ਟੈਨਸ਼ਨ 'ਚ ਪਈ ਗਿਆ, ਜ਼ਮੀਨ ਵੀ ਵਿਕ ਗਈ ਜੀ। ਥਾਣੇ ਵਾਲੇ ਨੇ ਜੇਲ੍ਹ ਦਾਖਲ ਕਰਤਾ। 2 ਮਹੀਨਿਆਂ ਬਾਅਦ ਜੇਲ੍ਹ ਵਾਲੇ ਵੀ ਛੱਡ ਕੇ ਹੱਥ ਬੰਨ੍ਹ ਕੇ ਕਹਿੰਦੇ ਵੀ ਲੈ ਜਾਓ ਤੁਸੀਂ, ਸਾਹਮਣੇ ਇਹਨੂੰ ਅਸੀਂ ਨਹੀਂ ਰੱਖ ਸਕਦੇ।
ਹੂੰ।
ਰੌਲਿਆਂ 'ਚ ਲੜਾਈਆਂ 'ਚ ਆਇਆ ਹੋਇਆ।
ਨਗਰ ਖੇੜੇ ਵਾਲੇ ਫਿਰ ਨਾਰਾਜ਼ ਹੋ ਜਾਂਦੇ ਆ ਵੀ ਇਹ ਕੱਲ ਨੂੰ ਕਿਸੇ ਹੋਰ ਦੇ ਮਾਰੂ, ਇਹਨੂੰ ਬੰਨੋ, ਤਾਂ ਫਿਰ ਬੰਨਣ ਤੋਂ ਸਿਵਾਏ ਕੋਈ ਹੱਲ ਨਹੀਂ ਰਹਿ ਜਾਂਦਾ।
ਚਲੋ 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 ਚੱਲੀਏ, ਡਰਬੇ ਚੱਲਾਂਗੇ।
ਬੰਨ ਲੈ ਫੇਰ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਾਈ ਸਤਿ ਸ੍ਰੀ ਅਕਾਲ। ਬਾਈ ਤੈਨੂੰ ਬੰਨੀ ਫਿਰਦੇ ਆ ਇਹ। ਸਤਿ ਸ੍ਰੀ ਅਕਾਲ।
ਹੈਂ?
ਕਾਹਤੋਂ ਬੰਨਿਆ ਤੈਨੂੰ?
ਇਹ ਉਹੀ ਬੰਨੇ ਲੜਾਈਆਂ ਝਗੜਿਆਂ 'ਚ।
ਲੈ ਯਾਰ, ਆਹ ਤਾਂ ਮਾੜੀ ਗੱਲ।
ਕੋਈ ਕਹਾ ਕਿਸੇ ਨਾਲ ਹੋਰ ਬੈਂਸਾਂ ਨੇ ਰੌਲਿਆਂ 'ਚ ਲੜਾਈਆਂ 'ਚ ਆਇਆ ਹੋਇਆ। ਹੈਂ?
ਤੇਰਾ ਨਾਂ ਕੀ ਆ?
ਇਹਦਾ ਮੇਰਾ ਨਾਮ, ਮੇਰਾ ਗੁਰਦੀਪ।
ਤੇਰਾ? ਗੁਰਦੀਪ ਸਿੰਘ।
ਗੁਰਦੀਪ ਸਿੰਘ।
ਪਿੰਡ ਕਿਹੜਾ ਪਿੰਡ?
ਪਿੰਡ ਧਰਮਗੜ੍ਹ ਛੰਨਾ।
ਧਰਮਗੜ੍ਹ ਛੰਨਾ।
ਹਾਂ।
ਜ਼ਿਲ੍ਹਾ ਕਿਹੜਾ ਜ਼ਿਲ੍ਹਾ?
ਹੈਂ?
ਜ਼ਿਲ੍ਹਾ
ਜ਼ਿਲ੍ਹਾ ਤਾਂ ਏਰੀਆ ਸੰਗਰੂਰ ਪੈਂਦਾ ਹੈ।
ਸੰਗਰੂਰ। ਅੱਛਾ ਅੱਛਾ
ਸੰਗਰੂਰ ਪਹਿਲਾਂ ਮੈਂ ਸੰਗਰੂਰ ਵੀ ਗਿਆ ਸੀ ਆਪਣੇ ਬੱਚਿਆਂ ਦੇ ਜਰੀਏ 'ਚ ਸੰਗਰੂਰ
ਅੱਛਾ। ਬਾਈ ਕੌਣ ਤੁਸੀਂ ਨਾਲ?
ਭਾਈ ਹੈ ਜੀ ਮੇਰਾ,
ਵੀ ਆਇਆ।
ਭਰਾ ਤੁਸੀਂ?
ਆ ਵੱਡਾ ਭਰਾ ਮੇਰਾ।
ਬਾਈ ਐਂ ਕਾਹਤੋਂ, ਕੀ ਗੱਲ ਹੋ ਗਈ ਬੰਨਿਆ?
ਸੰਗਰੂਰ ਵਾਲੀਆਂ ਜ਼ਿਲ੍ਹੇ 'ਚ ਆਇਆ।
ਇਹ ਜੀ ਬਸ ਘਰੇ ਕਬੀਲਦਾਰੀ ਦੀ ਲਾਣੇਦਾਰੀ ਇਹਦੇ ਹੱਥ 'ਚ ਸੀ ਸਾਰੀ।
ਹਾਂ
ਸਾਡੇ ਕੋਲੇ 5-4 ਕਿੱਲੇ ਆਪਦੇ ਹੁੰਦੇ ਤੇ 5-4 ਇਹ ਠੇਕੇ ਤੇ ਲਿਆ ਕਰਦਾ ਸੀਗਾ।
ਹਾਂ।
ਉਸ ਤੋਂ ਬਾਅਦ ਸਾਡਾ ਵਧੀਆ ਕੰਮ ਚੱਲ ਪਿਆ ਸੀਗਾ ਜੀ। ਅਸੀਂ 2 ਡਰਾਈਵਰ ਤੇ ਤਿੰਨੇ ਖੇਤੀ ਕਰਦੇ ਤੇ। ਘਰੇ ਬਸ ਇਹੋ ਜਿਹਾ ਕੋਈ ਚੱਕਰ ਪੈਂਦਾ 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 ਪੈ ਗਿਆ ਕੁਛ। ਬਸ ਇਹ ਹੌਲੀ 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 ਟੈਨਸ਼ਨ 'ਚ ਟੈਨਸ਼ਨ 'ਚ ਪੈਂਦਾ ਗਿਆ। ਘਰੇ ਕਲੇਸ਼ ਜਿਹਾ ਹੋਈ ਗਿਆ, ਟੈਨਸ਼ਨ 'ਚ ਪਈ ਗਿਆ, ਜ਼ਮੀਨ ਵੀ ਵਿਕ ਗਈ ਜੀ। ਉਦੋਂ ਬਾਅਦ 'ਚ ਇਹ ਸੱਟਾਂ ਫੇਟਾਂ ਜਿਹੀਆਂ ਲੱਗ ਗਿਆ ਮਾਰਨ, ਫਿਰ ਅਸੀਂ ਇਹਨੂੰ ਸੰਗਲ ਲਾਤਾ। 2 ਸਾਲ ਵਾਂਗੂ ਸੰਗਲ ਲਾ ਕੇ ਰੱਖਿਆ ਜੀ। 5 ਭਾਈ ਦੇ ਅਸੀਂ 2 ਗੁਜ਼ਰ ਗਏ, ਤਾਂ ਹੁਣ ਅਸੀਂ ਤਿੰਨ ਆ।
ਫਿਰ
ਇਹ ਸਭ ਤੋਂ ਵੱਡਾ, ਉਦੋਂ ਛੋਟਾ, ਉਦੋਂ ਛੋਟਾ।
ਅੱਛਾ, ਇਹ ਖਾਲਸਾ ਬਾਈ, ਇਹ ਤੁਸੀਂ ਦੋਨੋਂ ਭਰਾ ਹੋ?
ਹਾਂਜੀ, ਇਹ ਬਾਈ ਗੱਡੀ ਵਾਲਾ ਜੀ।
ਇਹ ਬਾਈ ਗੱਡੀ ਵਾਲਾ। ਇਹ ਹੁਣ ਤੁਸੀਂ ਤਿੰਨ ਭਰਾ ਹੈਗੇ ਹੋ?
ਹਾਂ, ਆਪਦੀਆਂ ਪਕਾ ਲਿਆ ਕਰੇ, ਖਾ ਲਿਆ ਕਰੇ।
ਹਾਂਜੀ।
ਕਿਸੇ ਤੋਂ ਆਟਾ ਲੈ ਲਿਆ, ਕਿਸੇ ਦੇ ਮਾੜਾ ਮੋਟਾ ਦਿਹਾੜੀ ਦੇ ਬਾਗੇ ਅਗਲੇ ਨੇ 200 ਦਿੱਤਾ, ਉਹਦਾ ਆਟਾ ਉਟਾ ਲਿਆਂਦਾ, ਬਣਾ ਲਈ, ਖਾ ਲਈ। ਸਾਡੇ ਹੱਥ ਦੀ ਨਹੀਂ ਕੁਛ ਵੀ ਜਾਣੀ ਕਿ ਇਹਨੇ ਖਾਧਾ, ਸਾਡੇ ਹੱਥ ਦਾ ਕੁਛ ਨਹੀਂ ਖਾਧਾ ਹੈਗਾ।
ਹੂੰ। ਸ਼ੱਕ ਕਰਦਾ ਸੀ ਤੁਹਾਡੇ ਤੇ, ਵਹਿਮ ਕਰਦਾ ਸੀ।
ਵਹਿਮ ਕਰਦਾ ਸੀਗਾ।
ਹੂੰ
ਜੇ ਅਸੀਂ ਇਹਨੇ ਕਮਰਾ ਪਹਿਲਾਂ ਬੈਠ ਕੇ ਉਹ ਢਾਤੀ, ਇਹਨੇ ਮੀਂਹ ਪੈਂਦੇ ਸੀ ਆਪਦਾ ਇੱਕ ਕਮਰਾ ਖੜਾ ਕਰ ਲਿਆ।
ਹੂੰ
ਫਿਰ ਇੱਕ ਪਿੰਡ 'ਚ ਸੀਗਾ ਬੰਦਾ, ਮੈਂ ਸਾਨੂੰ ਪਾਣੀ ਪਿਲਾਉਣ ਆਇਆ, ਉਹਦੇ ਨਾਲ ਕੋਈ ਮਾੜੀ ਮੋਟੀ ਹੋਣੀ, ਉਹਦੀ ਬਾਂਹ ਤੇ ਡੰਡਾ ਮਾਰਿਆ, ਸਿਆਣਾ ਬਜ਼ੁਰਗ ਸੀਗਾ।
ਹੂੰ
ਉਦੋਂ ਅਸੀਂ ਚੱਲ 15,000 ਚ ਰਾਜੀ ਬੰਦਾ ਕਰ ਲਿਆ, ਇਹਨੇ ਅੰਗੂਠਾ ਨਹੀਂ ਲਾਇਆ। ਥਾਣੇ ਵਾਲੇ ਨੇ ਜੇਲ੍ਹ ਦਾਖਲ ਕਰਤਾ। 2 ਮਹੀਨਿਆਂ ਬਾਅਦ ਜੇਲ੍ਹ ਵਾਲੇ ਵੀ ਛੱਡ ਕੇ ਹੱਥ ਬੰਨ੍ਹ ਕੇ ਕਹਿੰਦੇ ਵੀ ਲੈ ਜਾਓ ਤੁਸੀਂ, ਸਾਹਮਣੇ ਇਹਨੂੰ ਅਸੀਂ ਨਹੀਂ ਰੱਖ ਸਕਦੇ।
ਹੂੰ ਹੂੰ
ਫਿਰ ਹੁਣ ਪਿੰਡਾਂ ਹੀ ਫਿਰੀ ਗਿਆ ਆਜ਼ਾਦ, ਇਹ ਆਜ਼ਾਦ ਹੀ ਫਿਰੀ ਗਿਆ।
ਹੂੰ
ਮੇਰੇ ਨੇ ਬੱਚੇ ਜਿੱਡੇ ਜਿੱਡੇ ਕੇ ਬੱਚੇ, ਬੱਚੇ ਵੀ ਡਰਦੇ ਨੇ ਜੀ, ਅੰਦਰ ਹੀ ਪੈਂਦੇ ਨੇ, ਬਾਹਰ ਨਹੀਂ ਪੈਂਦੇ ਹੈਗੇ, ਡਰਦੇ ਬਾਹਰ ਨਹੀਂ ਨਿਕਲਦੇ ਹੈਗੇ ਵੀ ਕੁਛ ਮਾਰੇ ਨਾ। ਉਹਨੇ ਤਾਂ ਤਵਾਰ ਵੀ ਕੋਈ ਨਹੀਂ ਮਾਰਦਾ, ਨਹੀਂ ਜਮੀ ਨਹੀਂ ਮਾਰਦਾ, ਮਾਰੇ ਮਾਰੇ ਵੀ ਕੋਈ ਭਰੋਸਾ ਵੀ ਨਹੀਂ ਗਾ ਜੀ।
ਹੂੰ।
ਗੁਰਦੁਆਰੇ ਚ ਜਵਾਕਾਂ ਨੂੰ।
ਆਹ ਲਦਾਨ 'ਚ ਵੀ ਕਿਸੇ ਨੇ ਸਹਾਇਤਾ ਨਹੀਂ ਸਾਡੀ ਕਰੀ। ਸਾਡੇ ਬਾਹਰ ਮੂਹਰੇ ਅਕੈਡਮੀ ਹੈ, ਉਹ ਅਕੈਡਮੀ ਵਾਲੇ ਡਰਾਈਵਰ ਬੁਲਾਏ ਨੇ, ਇਹ ਮੁੰਡਾ ਲੱਗਿਆ ਨਾਲ ਡਰਾਈਵਰ, ਉਹ ਡਰਾਈਵਰ ਲੱਗੇ ਨੇ ਤਾਂ ਇਹ ਬੰਨਿਆ ਗਾ। ਪਿੰਡ ਦਾ ਹਰੇਕ ਡਰਦਾ, ਅਗਲਾ ਕਹਿੰਦਾ ਜੇ ਨਾ ਸੂਤ ਹੋਇਆ ਦੁਬਾਰੇ ਆ ਕੇ ਸਾਡੇ ਸੋਟੀ ਡੰਡਾ ਨਾ ਮਾਰੇ। ਇਹ ਚੀਜ਼ ਤੋਂ ਡਰਦੇ ਨੇ ਜੀ।
ਜਾਣੀ ਕਿ ਹੁਣ ਇਹ ਕਾਬੂ ਕਰਕੇ ਬੰਨ ਕੇ ਫਿਰ ਲੈ ਕੇ ਆਏ।
ਹਾਂਜੀ ਹਾਂ, ਐਂ ਤਾਂ ਆਉਂਦਾ ਨਹੀਂ ਸੀਗਾ, ਐਂ ਤਾਂ ਆਉਂਦਾ ਨਹੀਂ ਸੀਗਾ।
ਕਹਿੰਦੇ ਆ ਨਾ ਵੀ ਜਦੋਂ ਵਕਤ ਬੰਦੇ ਦਾ ਮਾੜਾ ਆਉਂਦਾ, ਲੋਕ ਟਿਕਣ ਨਹੀਂ ਦਿੰਦੇ ਫਿਰ ਬੰਦੇ ਨੂੰ।
ਠੀਕ ਹੈ ਜੀ।
ਹੁਣ ਇਹ ਠੀਕ ਨਹੀਂ ਹੈਗਾ। ਇੱਥੇ ਤੁਸੀਂ ਇਹਦੇ ਨਾਲ ਰਹਿਣਾ, ਧਿਆਨ ਰੱਖਣਾ ਇਹਦਾ, ਬਸ ਇੰਨਾ ਹੀ ਵੀ ਇਹ ਠੀਕ ਹੈ, ਰੋਟੀ ਪਾਣੀ ਸਹੀ ਖਾ ਰਿਹਾ, ਬਸ ਇੰਨੀ ਗੱਲ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਸੀਂ ਸੰਗਲ ਨਾਲ ਬੰਨਿਆ ਹੋਇਆ ਸਾਡਾ ਪੰਜਾਬੀ ਭਰਾ, ਸਾਡਾ ਵੀਰ ਦੇਖ ਰਹੇ ਹੋ। ਅੱਜ ਇਹ ਬੜੀ ਤਰਾਸਦੀ ਹੋ ਗਈ ਸਮਾਜ ਦੇ ਵਿੱਚ ਵੀ ਜੇ ਕੋਈ Depression ਚਲਿਆ ਗਿਆ ਨਾ, ਮਤਲਬ ਉਹਨੂੰ ਬਰਦਾਸ਼ਤ ਨਹੀਂ ਕਰਦਾ ਕੋਈ ਹੋਰ। ਛੋਟੀਆਂ ਛੋਟੀਆਂ ਗੱਲਾਂ ਪਿੱਛੇ ਫਿਰ ਉਹ ਮੂਹਰਲਾ ਵੀ ਖਿੱਚਦਾ, ਉਹ ਤਾਂ ਠੀਕ ਹੀ ਨਹੀਂ ਪਹਿਲਾਂ ਹੀ, ਫਿਰ ਉਹ ਕਿਤੇ ਨਾ ਕਿਤੇ ਕਿਸੇ ਤੇ ਹੱਥ ਚੱਕ ਦਿੰਦਾ, ਹੱਥ ਚੱਕ ਦਿੰਦਾ ਤੇ ਸੱਟ ਲੱਗੀ ਕਿਸੇ ਦੇ, ਤੇ ਨਗਰ ਖੇੜੇ ਵਾਲੇ ਫਿਰ ਨਾਰਾਜ਼ ਹੋ ਜਾਂਦੇ ਆ ਵੀ ਇਹ ਕੱਲ੍ਹ ਨੂੰ ਕਿਸੇ ਹੋਰ ਦੇ ਮਾਰੂ, ਇਹਨੂੰ ਬੰਨੋ, ਤਾਂ ਫਿਰ ਬੰਨਣ ਤੋਂ ਸਿਵਾਏ ਕੋਈ ਹੱਲ ਨਹੀਂ ਰਹਿ ਜਾਂਦਾ। ਤੇ ਉਹ ਬਹੁਤ ਸਾਰੇ ਪੰਜਾਬ ਦੇ ਵਿੱਚ ਇੱਦਾਂ ਦੇ ਵੀਰ ਨੇ ਜਿਹੜੇ ਘਰਾਂ 'ਚ ਸੰਗਲਾਂ ਨਾਲ ਬੰਨ੍ਹ ਬੰਨ੍ਹ ਕੇ ਰੱਖਿਆ 10-10 20-20 ਸਾਲਾਂ ਤੋਂ। ਤੇ ਉਹਨਾਂ ਦੇ ਵਿੱਚੋਂ ਇੱਕ ਗੁਰਦੀਪ ਸਿੰਘ ਅੱਜ ਸਾਡੇ ਸੁਪਨਿਆਂ ਦੇ ਘਰ ਪਹੁੰਚਿਆ। ਉਹਦਾ ਭਰਾ ਰਣਧੀਰ ਸਿੰਘ ਤੇ ਉਹਦਾ ਭਰਾ ਲਾਲ ਸਿੰਘ ਲਾਲੂ ਬਾਬਾ। ਇਹ ਪੰਜ ਭਰਾ ਸੀ, ਦੋ ਚੜ੍ਹਾਈ ਕਰ ਗਏ ਤੇ ਇਹ ਤਿੰਨ ਹੈਗੇ ਨੇ। ਇਹ ਵੀਰਾ ਵਿਆਹਿਆ ਹੋਇਆ ਸੀ, ਇੱਕ ਭਰਾ ਹੋਰ ਵਿਆਹਿਆ ਸੀਗਾ, ਉਹਦੇ ਵੀ ਇੱਕ ਬੇਟਾ ਸੀ, ਉਹ ਵੀ ਚਿੱਟਾ ਲਾ ਕੇ ਟੀਕਿਆਂ ਦੇ ਵਿੱਚ ਉਹਨੇ ਜਿਹੜਾ ਅੱਧਾ ਪੌਣਾ ਕਿੱਲਾ ਜ਼ਮੀਨ ਸੀ ਬਾਈ ਦੱਸਦਾ, ਉਹ ਵੀ ਵੇਚ ਕੇ ਖਾ ਗਿਆ ਤੇ ਉਹ ਵੀ ਇਹ ਦੁਨੀਆ ਤੋਂ ਤੁਰ ਗਿਆ। ਤੇ ਹੁਣ ਇੱਕ ਭਰਾ ਆਪਦੇ ਦੂਜੇ ਭਰਾ ਨੂੰ ਇਸ ਤਰ੍ਹਾਂ ਬੰਨ੍ਹ ਕੇ ਲੈ ਕੇ ਆਉਣ ਲਈ ਮਜਬੂਰ ਹੋ ਗਿਆ ਤੇ ਉਹਨੂੰ ਬਣਾਉਣ ਵਾਸਤੇ ਵੀ ਕੋਈ ਡਰਦਾ ਸਾਥ ਨਹੀਂ ਦੇ ਰਿਹਾ ਉਹਦਾ, ਵੀ ਚੱਲ ਇਹਦੇ ਨਾਲ ਲੱਗ ਕੇ ਇਹਨੂੰ ਕਿਸੇ ਤਰੀਕੇ ਇਲਾਜ ਲਈ ਵੀ ਭੇਜ ਦਈਏ, ਉਹ ਵੀ ਕੋਈ ਡਰਦਾ ਸਾਥ ਨਹੀਂ ਦੇ ਰਿਹਾ। ਅਸੀਂ ਆਪਣਿਆਂ ਤੋਂ ਇੰਨਾ ਡਰਨ ਲੱਗ ਗਏ ਹਾਂ। ਦੇਖੋ ਕਿੱਡੀ ਦੁੱਖ ਦੀ ਗੱਲ ਆ। ਜਦੋਂ ਅਸੀਂ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਅੱਗੇ ਖੜ ਜਾਂਦੇ ਸੀ ਨਾ, ਤੇ ਉਹ ਜਦੋਂ ਬੀਬੀਆਂ ਦੀਆਂ ਇੱਜ਼ਤਾਂ ਲੁੱਟ ਕੇ ਇੱਥੋਂ ਲੈ ਕੇ ਜਾਂਦੇ ਸੀ, ਅਸੀਂ ਉਹ ਬੀਬੀਆਂ ਖੋਹ ਕੇ ਘਰਾਂ ਪਹੁੰਚਾ ਦਿੰਦੇ ਸੀ। ਹੁਣ ਇੱਕ ਭਰਾ ਆਪਦੇ ਦੂਜੇ ਮੰਦਬੁੱਧੀ ਹੋ ਚੁੱਕੇ ਭਰਾ ਨੂੰ, Depression 'ਚ ਆ ਚੁੱਕੇ ਭਰਾ ਨੂੰ ਇਲਾਜ ਲਈ ਲੈ ਕੇ ਆਉਣ ਲੱਗਿਆ, ਉਹਦੀ ਅਸੀਂ ਨਾਲ ਮਦਦ ਨਹੀਂ ਕਰਾਉਂਦੇ, ਇੰਨੇ ਡਰੂ ਹੋ ਗਏ ਅਸੀਂ। ਤਾਂ ਹੀ ਤਾਂ ਫਿਰ ਸਾਨੂੰ 2-2 ਸਾਲ ਸੜਕਾਂ ਤੇ ਬਹਿਣਾ ਪੈਂਦਾ। ਹੁਣ ਬਸ ਸਾਡੀ ਤਾਂ ਇੱਕ ਬੇਨਤੀ ਹੋਈ ਆ, ਅੱਜ ਸੁਪਨਿਆਂ ਦੇ ਘਰ ਵਿੱਚ 700 ਮੈਂਬਰ ਰਹਿੰਦੇ ਆ, ਇੱਕ ਦਿਨ 7000 ਵੀ ਹੋ ਜਾਣਗੇ। ਕਿਉਂ? ਦੇ ਵਿੱਚ ਨਗਰ ਖੇੜੇ 'ਚ ਪਿੰਡ 'ਚ ਨੌਜਵਾਨ ਸਭਾ ਹੁੰਦੀ ਆ, ਪਿੰਡ ਦੇ ਵਿੱਚ ਟੂਰਨਾਮੈਂਟ ਕਮੇਟੀ ਹੁੰਦੀ ਆ, ਗੁਰਦੁਆਰਾ ਸਾਹਿਬ ਦੀ ਕਮੇਟੀ ਹੁੰਦੀ ਆ, ਹੋਰ ਵੀ ਧਾਰਮਿਕ ਸਥਾਨ ਹੁੰਦੇ ਆ ਪਿੰਡ ਦੇ ਵਿੱਚ, ਪੰਚਾਇਤ ਵੀ ਆ। ਮਤਲਬ ਆਪੋ ਆਪਣੇ ਨਗਰ ਦੇ ਲੋਕ ਇੱਕ ਦੂਜੇ ਦੀ ਜੇ ਬਾਂਹ ਫੜਨ, ਸਪੋਰਟ ਕਰਨ, ਤਾਂ ਗੁਰਦੀਪ ਸਿੰਘ ਵਰਗੇ ਸਿੱਧੇ ਸਾਦੇ ਬੰਦਿਆਂ ਨੂੰ ਐਦਾਂ ਬੇੜੀਆਂ ਨਾਲ ਨੂੜ ਕੇ ਨਾ ਰੱਖਣਾ ਪਵੇ। ਬਾਈ ਦੱਸਦਾ ਵੀ 2 ਸਾਲ ਵਾਂਗੂ ਬੰਨੀ ਰੱਖਿਆ ਪਹਿਲਾਂ। ਸ਼ੱਕ ਤੇ ਵਹਿਮ ਦੀ ਬਿਮਾਰੀ ਆ ਬਾਈ ਨੂੰ, ਸੁਣਦਾ ਵੀ ਬਹੁਤ ਉੱਚੀ ਆ ਤੇ ਆਪਦੇ ਹੱਥ ਨਾਲ ਬਣਾ ਕੇ ਕੁਝ ਖਾਂਦਾ ਵਾ, ਕਿਸੇ ਤੋਂ ਲੈ ਕੇ ਨਹੀਂ ਖਾਂਦਾ, ਕਿਉਂਕਿ ਇਹਨੂੰ ਵਹਿਮ ਆਪਣਿਆਂ ਤੇ ਹੀ ਵੀ ਮੈਨੂੰ ਕੁਝ ਪਾ ਕੇ ਦੇ ਦੇਣਗੇ। ਇਹ ਹੈ ਹੀ ਬਿਮਾਰੀ ਇਸ ਤਰ੍ਹਾਂ ਦੀ ਆ। ਬਸ ਅਰਦਾਸ ਕਰਿਓ, ਗੁਰਦੀਪ ਸਿੰਘ ਬਾਈ ਆਪਣੇ ਭਰਾ ਨਾਲ ਲਾਲ ਸਿੰਘ ਨਾਲ ਸਾਡੇ ਇੱਥੇ ਸੁਪਨਿਆਂ ਦੇ ਘਰ ਰਹਿਣ ਆਇਆ। ਇਹ ਵੀਰੇ ਦੇ ਸੰਗਲ ਬੇੜੀਆਂ ਖੁੱਲ੍ਹ ਜਾਣ ਤੇ ਵੀਰਾ ਆਜ਼ਾਦ ਹੋ ਕੇ ਤੰਦਰੁਸਤ ਹੋ ਕੇ ਵਾਪਸ ਆਪਣੇ ਨਗਰ ਖੇੜੇ 'ਚ ਜਾਵੇ ਤੇ ਉੱਥੇ ਇੱਕ ਆਮ ਇਨਸਾਨਾਂ ਵਾਂਗ ਚੰਗਾ ਜੀਵਨ ਬਤੀਤ ਕਰੇ। ਇਹ ਅਰਦਾਸ ਕਰਿਓ ਸਰ। ਬਾਈ ਪਿੰਡ ਕਿਹੜਾ ਤੁਹਾਡਾ?
ਧਰਮਗੜ੍ਹ ਛੰਨਾ ਜੀ।
ਧਰਮਗੜ੍ਹ ਛੰਨਾ, ਜ਼ਿਲ੍ਹਾ ਸੰਗਰੂਰ ਪੈਂਦਾ,
ਹਾਂਜੀ, ਜ਼ਿਲ੍ਹਾ ਸੰਗਰੂਰ ਹੈ, ਤਹਿਸੀਲ ਸੁਨਾਮ।
ਤਹਿਸੀਲ ਸੁਨਾਮ ਪੈਂਦਾ।
ਹਾਂਜੀ,
ਸ਼ਹੀਦ ਊਧਮ ਸਿੰਘ ਦੇ ਇਲਾਕੇ ਚੋਂ ਆ ਬਾਈ ਹੁਣੀ, ਜਿਨ੍ਹਾਂ ਨੇ ਜਾ ਕੇ ਲੰਡਨ ਦੇ ਵਿੱਚ ਕਿੰਨੇ ਸਾਲਾਂ ਬਾਅਦ ਬਦਲਾ ਲਿਆ ਸੀ ਤੇ ਅੱਜ ਉਹਨਾਂ ਦੇ ਵਾਰਸਾਂ ਨੂੰ ਇਸ ਤਰ੍ਹਾਂ ਸੰਗਲਾਂ ਨਾਲ ਬੰਨਣਾ ਪੈ ਰਿਹਾ। ਇਹ ਵੀ ਸਾਡੇ ਸਮਾਜ ਦੀ ਤਰਾਸਦੀ ਹੈ। ਬਾਈ ਖੋਲੋ ਡਾਲਾ, ਦੇ ਚਾਬੀ ਬਾਈ। ਗੁਰਦੀਪ ਬਾਈ ਕਿਵੇਂ ਆ? ਖੋਲ ਦਈਏ ਸੰਗਲ? ਖੋਲ ਦਈਏ ਇਹ? ਲੈ ਖੋਲ ਦਿੰਦੇ ਆ।
ਇਹ ਥੱਲੇ ਵਾਲੇ ਜਾਂਦੇ ਜੀ।
ਵਾਹਿਗੁਰੂ। ਅੱਦਾਂ ਦਾ ਬਾਈ ਆਇਆ। ਬਾਈ ਗੁਰਦੀਪ ਉੱਠ ਖੜਾ ਹੋ, ਖੜਾ ਹੋ। ਭਰਾ ਭਰਾ ਦੇ ਵਾਸਤੇ ਜਦੋਂ ਸੰਗਲ ਖਰੀਦਣ ਗਿਆ ਹੋ, ਹਾਂ ਖੋਲਦੇ ਆ ਜਾ। ਤੇ ਜਦੋਂ ਭਰਾ ਭਰਾ ਨੂੰ ਸੰਗਲ ਨਾਲ ਬੰਨ੍ਹ ਕੇ ਟੈਂਪੂ 'ਚ ਲੱਦ ਕੇ ਤੁਰਿਆ ਹੋਊਗਾ, ਜਿਵੇਂ ਅਸੀਂ ਕਿਸੇ ਗਾਂ ਬੱਚੇ ਨੂੰ ਲੈ ਕੇ ਆਉਂਦੇ ਆ, ਤੇ ਭਰਾਵਾਂ ਦੇ ਸਿਰ ਤੇ ਵੀ ਕੀ ਬੀਤਿਆ ਹੋਊ, ਇਹਨਾਂ ਦੇ ਕਿਹੜਾ ਮਨ ਦੇ ਵਿੱਚ ਵਿਚਾਰਿਆਂ ਦੇ ਖੁਸ਼ੀ ਦੇ ਖਿਆਲ ਆ ਰਹੇ ਹੋਣੇ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰਦੀਪ ਬਾਈ, ਇਹ ਸੰਗਲ ਕਦੇ ਨਾ ਲੱਗਣ ਤੇਰੇ ਅੱਜ ਤੋਂ ਬਾਅਦ, ਹਨਾ? ਤੂੰ ਵੀ ਇਹੀ ਚਾਹੁੰਦਾ ਤੈਨੂੰ ਬੰਨਿਆ ਨਾ ਜਾਵੇ, ਤੈਨੂੰ ਸੰਗਲ ਲਾ ਕੇ ਬੰਨ ਦਈਏ ਤੈਨੂੰ ਐਦਾਂ ਹੀ ਜਿਵੇਂ ਹੁਣ ਬੰਨਿਆ ਸੀ।
ਹੈ। ਅੱਛਾ, ਕਿਹਨੂੰ ਕਿਵੇਂ?
ਮੇਰੇ ਵੀਰ, ਇਹ ਤਾਂ ਸੁੰਗਲਾਂ 'ਚ ਬਹੁਤ ਗੱਲਾਂ ਬਣ ਗਿਆ ਬੰਦਾ।
ਅੱਛਾ,
ਹੋਰ ਮੈਂ ਤਾਂ ਹਜ਼ਾਰੀ ਗੱਲਾਂ ਸੁੰਗਲਾਂ 'ਚ ਬੰਨ ਗਿਆ, ਬਹੁਤ ਗੱਲਾਂ ਸੁੰਗਲਾਂ 'ਚ ਆ ਗਿਆ।
ਆ ਲਓ ਬਾਈ ਫੜਿਓ, ਚੱਲ ਜੱਫੀ ਪਾ ਲਾ, ਜੱਫੀ ਪਾ ਲਾ।
ਵਾਹ ਜੀ ਵਾਹ, ਸ਼ਾਬਾਸ਼।
ਵਾਹਿਗੁਰੂ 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 ਵਾਹਿਗੁਰੂ। ਪਾਠ ਕਰਦਾ ਹੁੰਨਾ?
ਹੈਂ, ਊਂ ਜਾਂਦੇ ਹਾਂ, ਊਂ ਜ਼ਰੂਰ ਜਾਂਦੇ ਹਾਂ ਪਾਠ ਤੇ।
ਪਾਠ ਵਾਹਿਗੁਰੂ ਦਾ ਜਾਪ ਕਰਦਾ ਹੁੰਦਾ ਕਹਿ ਫਿਰ।
ਅੱਛਾ, ਊਂ ਧੂਪ ਬੱਤੀ ਜ਼ਰੂਰ ਕਰਦੇ ਆ, ਊਂ ਪਾਠ ਤੇ ਨਹੀਂ, ਪਾਠ ਨਹੀਂ।
ਹੂੰ ਪਾਠ ਨਹੀਂ ਕੋਈ ਨਾ, ਠੀਕ ਹੈ, ਕੋਈ ਚੰਗਾ।
ਚੰਗਾ।
ਗੁਰਦੀਪ ਆ ਚੱਲੀਏ ਫਿਰ ਅੰਦਰ, ਆ ਚੱਲੀਏ ਅੰਦਰ, ਉਹ ਉੱਥੇ ਅੰਦਰ ਡਾਕਟਰ ਕੋਲੇ।
ਹੈਂ, ਕਿਤੇ ਅੰਦਰ
ਹਾਂ ਡਾਕਟਰ ਕੋਲੇ
ਅੰਦਰ ਲੈ ਚਲੋ।
ਚੱਲ ਆ ਜਾ।
ਅਰੇ ਬਾਈ ਚਲੋ ਜੀ।
ਲੈ ਦੇਖੋ, ਕੋਈ ਗੁੱਸਾ ਨਹੀਂ, ਕੋਈ ਨਾਰਾਜ਼ਗੀ ਨਹੀਂ, ਕੋਈ ਮਾਰ ਕਟਾਈ ਨਹੀਂ, ਕੁਛ ਨਹੀਂ, ਬਸ ਸਿਰਫ ਗੱਲ ਸਮਝਣ ਦੀ ਆ। ਅਸੀਂ ਇਹਨੂੰ ਬੰਨ੍ਹ ਕੇ ਰੱਖ ਲਈਏ, ਬੰਨੇ ਹੋਏ ਬੰਦੇ ਨੂੰ ਤਾਂ ਬਾਈ ਸਾਡਾ 2 ਮਿੰਟ ਗੁੱਟ ਫੜ ਲਵੇ ਕੋਈ ਤਾਂ ਖਿੱਚ ਚੜਨ ਲੱਗ ਜਾਂਦੀ ਆ। ਇੱਕ ਬੰਦੇ ਨੂੰ ਸੰਗਲਾਂ ਨਾਲ ਹੀ ਬੰਨ੍ਹ ਦੇਣਾ, ਜਿੰਦੇ ਹੀ ਲਾ ਦੇਣੇ ਆ, ਤੇ ਉਹ ਤਾਂ ਫਿਰ ਖਿਜੂਗਾ ਹੀ, ਜਦੋਂ ਕਿਤੇ ਉਹਦਾ ਦਾਅ ਲੱਗੂਗਾ ਫਿਰ ਉਹ ਵੀ ਲਾਊਗਾ ਕਦੇ, ਹਨਾ। ਤੇ ਸਾਡੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ, ਜਿਵੇਂ ਬਲੈਤੀਆ ਕਾਲਾ ਬਾਈ, ਜਸਪਾਲ ਸਿੰਘ ਕਾਲਾ, ਇੰਨਾ ਸੋਹਣਾ ਸੁਨੱਖਾ ਮੁੰਡਾ ਸੀ, ਉਹਨੂੰ ਬਲੈਤੀਆ ਕਹਿੰਦੇ ਸੀ ਪਿੰਡ 'ਚ। ਤੇ ਉਹ ਕਿਤੇ ਆਪਣੇ ਭਰਾਵਾਂ ਨਾਲ ਲੜ ਪਿਆ, ਭਰਾ ਵਿਆਹੇ ਗਏ, ਉਹਦਾ ਵਿਆਹ ਨਹੀਂ ਹੋਇਆ, ਥੋੜਾ ਲੇਟ ਹੋ ਗਿਆ, ਤੇ ਉਹ ਖਿਜਣ ਲੱਗ ਗਿਆ, ਉਹ ਘਰੇ ਲੜਨ ਲੱਗ ਗਿਆ ਭਰਾਵਾਂ ਨਾਲ। ਕਾਲੂ ਵੀ ਇਦਾਂ ਹੀ ਸੀ, ਸਾਡੇ ਕੋਲੇ 2 ਕੇਸ ਆ, ਤੇ ਉਹ ਲੜਾਈ ਝਗੜਾ ਕਰਨ ਲੱਗ ਗਿਆ, ਤੇ ਭਰਾ ਵੀ ਮੂਹਰਿਓਂ, ਤੇ ਉਹ ਮਾਰਨ ਕੁੱਟਣ ਲੱਗ ਗਿਆ ਭਰਾਵਾਂ ਨੂੰ, ਤੇ ਉਹਨਾਂ ਨੇ ਫੜ ਕੇ ਬੰਨ੍ਹਤਾ। ਤੇ ਭਾਈ ਕਾਲੂ 3.5 ਸਾਲ ਬੰਨੀ ਰੱਖਿਆ, ਤੇ ਜਸਪਾਲ ਸਿੰਘ ਕਾਲਾ 18 ਸਾਲ ਸੰਗਲ ਨਾਲ ਬੰਨੀ ਰੱਖਿਆ। ਖੋਲਿਆ ਹੀ ਨਹੀਂ ਕਦੇ, ਖੋਲ ਕੇ ਦੇਖਿਆ ਨਹੀਂ ਵੀ ਮੇਰਾ ਭਰਾ ਠੀਕ ਹੋ ਗਿਆ, ਜਾਂ ਉਹਨੂੰ ਦਵਾਈ ਦਵਾਈਏ ਕੋਈ, ਜਾਂ ਉਹਦਾ ਕੋਈ ਹੋਰ ਹੱਲ ਕਰੀਏ। ਤੇ ਉਹਦਾ ਭਰਾ ਦਾ ਅੱਗੋਂ ਭਰਾ ਮਾਮੇ ਦਾ ਪੁੱਤ ਇੰਗਲੈਂਡ ਤੋਂ ਆਇਆ, ਉਹਨੇ ਆ ਕੇ ਜਦੋਂ ਦੇਖਿਆ ਵੀ ਕਾਲਾ ਬੰਨਿਆ ਹੋਇਆ ਇੰਨੇ ਸਾਲਾਂ ਦਾ, ਉਹਨੇ ਸਾਨੂੰ ਵੀਡੀਓ ਭੇਜੀ, ਤੇ ਅਸੀਂ ਫਿਰ ਉੱਥੇ ਸਾਲ ਬਾਅਦ ਤਾਂ ਅਸੀਂ ਗਏ ਉੱਥੇ। ਤੇ ਅੱਜ ਕਾਲਾ ਬਾਈ ਸਾਡੇ ਨਾਲ ਵਧੀਆ ਸੇਵਾ ਕਰਾਉਂਦਾ। ਜਦੋਂ ਪਿੰਡੋਂ ਲੈ ਕੇ ਆਏ, ਸਾਰੇ ਰਾਹ ਦੱਸਦਾ ਆਇਆ ਵੀ ਆਹ ਮੇਰੇ ਛੋਟੀਆਂ ਪਾਲਾਂ ਪਿੰਡ ਆ, ਆਹ ਫਲੋਰ ਆ ਗਏ, ਆਹ ਸਤਲੁਜ ਦਾ ਦਰਿਆ ਆ ਗਿਆ, ਆਹ ਸਲੇਮ ਟਾਬਰੀ ਆ ਗਿਆ, ਜਲੰਧਰ ਬਾਈਪਾਸ ਆ ਗਿਆ। ਮਤਲਬ ਉਹਨੂੰ ਕੁਝ ਹੋਇਆ ਹੀ ਨਹੀਂ ਸੀ। ਇਦਾਂ ਹੀ ਅੱਜ ਗੁਰਦੀਪ ਸਿੰਘ ਦੀ ਗੱਲ ਕਰੀਏ, ਜੇ ਇਹੀ ਮਜਬੂਰ ਭਰਾ ਅੱਜ ਗੁਰਦੀਪ ਸਿੰਘ ਨੂੰ ਬੰਨ੍ਹ ਲੈਂਦੇ ਤੇ ਸਾਲ 2 ਸਾਲ ਬੰਨੀ ਰੱਖਦੇ, ਜਿਵੇਂ ਪਹਿਲਾਂ ਬੰਨੀ ਰੱਖਿਆ, ਹੋਰ 5-4 ਸਾਲ, ਕਿਉਂਕਿ ਲੋਕਾਂ ਦੇ ਤਾਅਨਿਆਂ ਤੋਂ ਡਰਦੇ ਵੀ ਜਾਂ ਕਿਸੇ ਤੇ ਮਾਰੇ ਨਾ, ਤਾਂ ਮਜਬੂਰੀ ਨੂੰ ਬੰਨ੍ਹ ਲੈਂਦੇ ਫਿਰ, ਕਿਉਂਕਿ ਲੋਕ ਆ ਕੇ ਇਹਨਾਂ ਨਾਲ ਲੜਦੇ ਆ ਵੀ ਆਪਦੇ ਨੂੰ ਸਾਂਭੋ। ਤੇ ਗੁਰਦੀਪ ਸਿੰਘ ਦੀ ਜ਼ਿੰਦਗੀ ਸੰਗਲਾਂ 'ਚ ਜਕੜਨ ਵਾਸਤੇ ਥੋੜੀ ਨਾ ਜੰਮਿਆ ਇਹ। ਤੇ ਮਾਂ ਨੇ ਆਪਦੇ ਸ਼ੇਰਾਂ ਵਰਗੇ 5 ਪੁੱਤ ਸੀ ਮਾਂ ਦੇ, ਤੇ ਕਿੰਨੀਆਂ ਖੁਸ਼ੀਆਂ ਮਨਾਈਆਂ ਹੋਣੀਆਂ ਮਾਂ ਨੇ ਜਦੋਂ ਗੁਰਦੀਪ ਦਾ ਜਨਮ ਹੋਇਆ ਹੋਊ।
ਤੇ ਸੰਗਲਾਂ ਨਾਲ ਬੰਨ ਕੇ ਰੱਖਣ ਨੂੰ ਥੋੜੀ ਆ ਇਹ। ਬਸ ਅਰਦਾਸ ਕਰਿਓ ਸਾਡਾ ਬਾਈ ਗੁਰਦੀਪ ਤਕੜਾ ਹੋ ਕੇ ਤੰਦਰੁਸਤ ਹੋ ਕੇ ਜਾਵੇ ਘਰੇ, ਤੇ ਬਾਈ ਲਾਲ ਸਿੰਘ ਜੀ ਕੋਲੇ ਰਹਿਣਗੇ। ਗੁਰੂ ਦੇ ਸਿੰਘ ਨੇ, ਗੁਰੂ ਘਰ ਦੇ ਵਿੱਚ ਹੀ ਸੇਵਾ ਡਿਊਟੀਆਂ ਪਿੰਡ ਦੇ ਵਿੱਚ, ਨਗਰ 'ਚ। ਤੁਸੀਂ ਕੀ ਕਰਦੇ ਹੋ ਬਾਪੂ?
ਗੁਰੂ ਜੀ ਵਿਹਲੀ ਆ, ਡਾਲੀ ਡੂਲੀ ਕਰ ਲੈਣੇ ਕਿਤੇ ਜਾ ਕੇ।
ਗੁਰੂ ਘਰ ਹੁੰਦੇ ਹੋ, ਡਾਲੀ ਕਰ ਲੈਂਦੇ ਹੋ, ਠੀਕ। ਚਲੋ ਹੁਣ ਇਹ ਬਾਈ ਹੁਣੀ ਰਹਿਣਗੇ ਕੋਲੇ, ਤੇ ਆ ਬਾਈ ਰਣਧੀਰ ਸਿੰਘ ਛੱਡਣ ਆਇਆ ਪਿੰਡ, ਜਿਵੇਂ ਤੁਹਾਨੂੰ ਦੱਸਿਆ
ਧਰਮਗੜ੍ਹ ਛੰਨਾ ਜੀ।
ਧਰਮਗੜ੍ਹ ਛੰਨਾ ਪਿੰਡ ਆ, ਜ਼ਿਲ੍ਹਾ ਸੰਗਰੂਰ।
ਹਾਂਜੀ ਹਾਂਜੀ।
ਤੇ ਬਾਈ ਗੁਰਦੀਪ ਸਿੰਘ, ਕਰਿਓ ਅਰਦਾਸ ਬਾਈ ਵਾਸਤੇ, ਬਾਈ ਤਕੜਾ ਹੋ ਜਾਵੇ, ਤੰਦਰੁਸਤ ਹੋ ਜਾਵੇ। ਧੰਨਵਾਦ ਬਾਈ ਗੱਡੀ ਵਾਲਾ ਤੇਰਾ ਵੀ ਬਹੁਤ ਬਹੁਤ, ਤੂੰ ਲੈ ਕੇ ਆਇਆ, ਨਹੀਂ ਤਾਂ ਗੱਡੀ ਵਾਲਾ ਨਹੀਂ ਤੁਰਦਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।